ਹਾਂ ਤਾਂ ਮਿਹਨਤ ਲੈਣੀ ਆ ਜੀ ਆਪਣੀ।
ਮੈਂ ਫਿਰ ਵੀ ਤੁਸੀਂ ਮਸ਼ੀਨਾਂ ਤਾਂ ਮੈਨੂੰ ਲੱਗਦਾ ਇੰਨੇ ਕਿੰਨਾ ਰਾਸ਼ਨ ਪੱਕ ਜਾਂਦਾ ਇਹਦੇ 'ਚ?
ਇਸ ਵਾਰ 2.5 2.75 ਕੁਇੰਟਲ ਆਵਾਗਾ ਜੀ।
ਤੇ ਇਹਦੀ ਮਸ਼ੀਨ ਕੋਈ ਬਣੀ ਨਹੀਂ ਹੋਣੀ, ਜਿਹੜੀਆਂ ਬਣੀਆਂ ਹੈਗੀਆਂ ਨੇ ਉਹ ਮਹਿੰਗੀਆਂ ਬਹੁਤ ਨੇ, ਲੱਖਾਂ 'ਚ ਹੈਗੀਆਂ ਨੇ। ਇਹ ਇੱਕ ਜਿਹੜਾ
ਲੱਖਾਂ ਵਾਲੇ ਜੀ ਮਸ਼ੀਨਾਂ ਆਉਂਦੀ, 20-20 ਲੱਖ ਕੀ ਮਸ਼ੀਨਾਂ ਪੜ ਗਈਆਂ। ਕੜਾਹਾ ਲੈ ਵੀ ਲਿਆ, ਬੜਾ ਕੜਾਹਾ ਇੱਕ ਪੀਸ ਮਾ ਮਸ਼ੀਨ ਗਲ ਬਣਾਇਆ ਵਾ, ਉਹ ਨੀਚੇ ਤੇ ਕਮਜ਼ੋਰ ਹੋ ਜਾਏਗਾ,
ਹੂੰ ਹੂੰ
ਉੱਪਰ ਤੇ ਔਸੀਓ ਰਹਾਗਾ, ਨੀਚੇ ਤੇ ਕਮਜ਼ੋਰ ਹੋ ਜਾਏਗਾ। ਉਹ ਥੋੜੇ ਦਿਨ ਚਲਾਗਾ, 2-4 ਮਹੀਨੇ, ਉੱਤੇ ਥੱਲਾ ਖਰਾਬ ਹੋ ਜਾਏਗਾ।
ਹੂੰ
इसका ਥੱਲਾ ਹਮੇਂ ਮੋਟਾ ਲਾਵਾਂ, ਉੱਪਰ ਪਤਲਾ ਲਾਵਾਂ, ਫਿਰ ਪਤਲਾ ਲਾਵਾਂ।
ਇਹ ਬਣਾਉਣ ਦਾ ਤੁਹਾਡਾ ਆਪਣਾ ਢੰਗ ਹੈ।
ਹਾਂ ਵੀ ਥੱਲੇ ਪਰ ਆਂਚ ਲਗਾ, ਥੱਲਾ ਮੋਟਾ ਰੱਖੋ।
ਹੂੰ
ਪਹਿਲਾਂ ਤਾਂ ਰਿਫਟਾਂ ਮੈਂ ਬਣਾਵਾਂ ਤੇ ਜੀ, ਇਹ ਬੈਲਟ ਮੈਂ ਬਣਾਵਾਂ, ਇਹ ਵੈਲਡਿੰਗ ਵਾਲਾ ਹੀ ਚੱਲ ਰਿਹਾ 30 ਸਾਲ ਤੇ।
ਹੂੰ ਹੋਰ ਕੀ ਕੀ ਬਣਾਉਣਾ ਤੁਸੀਂ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਇਹ ਤਾਂ ਜੀ ਮੇਰੇ ਪਾਸ ਮਸ਼ੀਨਾਂ ਦਾ ਕੰਮ ਆ।
ਸਾਰੀਆਂ ਮਸ਼ੀਨਾਂ ਹੋ ਗਈਆਂ।
ਹਾਂ ਜੀ, ਮਿਕਸਚਰ ਮਸ਼ੀਨਾਂ ਦਾ।
ਜਦੋਂ ਤੁਸੀਂ ਸ਼ੁਰੂ ਕੀਤਾ ਹੋਣਾ ਉਦੋਂ ਤਾਂ ਹੱਥੀਂ ਹੁੰਦਾ ਹੋਣਾ ਸਾਰਾ ਕੁਝ,
ਪਹਿਲਾਂ ਏਰੀਏ ਮਾ ਸਨ 62 ਮਾ ਜੋ ਗੇਟ ਗੂਟ ਬਣਾਏ ਨਾ ਜੀ ਹਮਨੇ, ਮੈਂ ਸਾਰੇ ਰਿਫਟਿੰਗ ਬਣਾਏ ਆ ਬਗੈਰ ਮਸ਼ੀਨ ਤੇ,
ਹੱਥਾਂ ਨਾਲ।
ਹੱਥਾਂ ਗੈਲ।
ਗੁਰੂ ਘਰਾਂ ਦਾ ਇਹ ਵੀ ਦੱਸਿਓ ਕਿ ਹੁਣ ਡਿਮਾਂਡ ਹੈਗੀ ਹੈ ਜੀ, ਆ ਰਹੀ ਹੈ?
ਤਾਂ ਕਿਆ ਜੀ, ਇਹ ਡਿਮਾਂਡ ਘਟ ਰਹੀ ਹੈ। ਇਹ ਸਟੀਲ ਕੇ ਚੱਲ ਗਏ, ਸਿਲਵਰ ਕੇ ਭਾਂਡੇ ਚਲਾ ਰਹੇ ਆ, ਮੈਂ ਠੀਕ ਨਹੀਂ ਹੈ।
ਹੂੰ ਹੂੰ
ਜੋ ਲੋਹੇ ਕੇ ਸਭ ਬਰਤਨ ਮੇਂ ਸਬਜ਼ੀ ਬਣਾ ਗਈ, ਬਸ ਸਿਲਵਰ ਬਣ ਬਣਦੀ ਹੈ।
ਫਰਕ ਪੈਂਦਾ, ਸਵਾਦ ਦਾ ਵੀ ਫਰਕ ਪੈਂਦਾ ਉਸ ਚੀਜ਼ ਦੀ ਕੁਆਲਿਟੀ ਦਾ ਵੀ?
ਬਿਲਕੁਲ ਪੜਾਗਾ, ਬਿਲਕੁਲ ਪੜਾਗਾ।
ਅੱਛਾ।
ਆਇਰਨ ਖਤਮ ਹੋ ਗਿਆ ਜੀ, ਫਿਰ ਲੋਹੇ ਕੇ ਭਾਂਡੇ ਨੂੰ ਦੇਖਾਂ ਲੋਕ ਵੀ ਇਸ ਬਣਾ ਕੇ ਖਾਓ, ਉਸ 'ਤੇ ਆਇਰਨ ਪੂਰਾ ਹੋ ਜਾ।
ਹੂੰ ਹੂੰ ਹੂੰ
ਮਤਲਬ ਲੋਹਾ ਇੱਕ ਐਸੀ ਚੀਜ਼ ਆ, ਅਗਰ ਆਪ ਉਹਨੂੰ ਟੱਚ ਵੀ ਕਰਾਂਗੇ ਨਾ, ਉੱਤੇ ਫੇਰ ਵੀ ਆਇਰਨ ਜਾਗਾ ਥਾਰੇ ਅੰਦਰ।
ਹੂੰ
ਟੱਚ ਕਰਨੇ ਤੇ ਪਕੜਨੇ ਤੇ ਹੀ,
ਹੂੰ
ਖਾਣੇ ਤੇ ਕਦੋਂ ਬਾਤ ਲੱਗਾ। ਜੜ ਦਾ ਸਿਲਵਰ ਆ ਜੀ ਆ, ਇਹ ਤਾਂ ਕੈਦੀਆਂ ਵਾਸਤੇ ਬਣਿਆ ਤਾ, ਲੋਕਾਂ ਨੇ ਵੀ ਲੋਕਾਂ ਨੂੰ ਮਾਰਨੇ ਵਾਸਤੇ ਕਰ ਦਿਆ ਇਹ।
ਹੂੰ ਮਤਲਬ ਸਿਲਵਰ 'ਚ ਪਕਾਉਣਾ ਸੀਗਾ ਜਿਹੜਾ, ਜਾਂ ਸਿਲਵਰ ਦੇ ਭਾਂਡਿਆਂ 'ਚ।
ਇਸ ਤੇ ਬਿਮਾਰੀ ਲਗਾ ਜੀ। ਹਮ ਕਿਆ ਕੰਮ ਹਮ ਸਭ ਕਰ ਦੇਂਗੇ, ਚਾਹੇ ਗੇਟ ਬਣਵਾ ਲੈ, ਚਾਹੇ ਗਰਿੱਲਾ ਬਣਵਾ ਲੈ, ਕੁਛ ਵੀ ਬਣਵਾ ਲੈ, ਕੁਛ ਵੀ, ਟਰੈਲੀ, ਟੈਂਕਰ, ਇਹ ਸਾਰੇ ਕੰਮ ਮੇਰੇ ਕਰੇ ਵੇ ਆ।
ਹੂੰ ਹੂੰ
ਇਹ ਉਸਤਾਦ ਕੋਈ ਨਹੀਂ ਹਮਾਰਾ।
ਘਰੋਂ ਹੀ ਸਿੱਖਿਆ ਤੁਸੀਂ?
हाँ जी, अगर हम किसी आदमी ਨੂੰ कहते ਵੀ ਉਹ ਕੰਮ ਕਰ ਦੇ, ਉਹ ਕਰ ਨਹੀਂ ਸਕਦਾ ਹੈ।
ਆਪਣਾ ਹੀ ਰਾਜਪੁਰੇ, ਪਟਿਆਲੇ ਜੀ, ਅੰਬਾਲੇ ਤੋਂ ਆਪਣਾ ਚੰਡੀਗੜ੍ਹ ਸਾਰਾ ਆਪਣੇ ਕੋਲ, ਪੰਚਕੂਲਾ, ਪੰਜੌਰ, ਕਾਲਕਾ, ਸ਼ਿਮਲੇ ਤੱਕ ਜਾਂਦਾ ਜੀ ਆਪਣਾ। ਇਹ ਤਾਂ ਰੈਡੀਮੇਡ ਵੀ ਬਹੁਤ ਆ ਗਿਆ ਨਾ ਜੀ ਮਾਲ। ਹੁਣ ਜਿਹੜਾ ਆਪਣੇ ਆਪ ਬਣਦਾ ਜੀ, ਉਹਦੀ ਵੈਲਿਊ ਜ਼ਿਆਦਾ ਇਹਦੀ ਹੈ ਜੀ। ਇਹ ਜਿਤਨਾ ਵੀ ਗੁਰਦੁਆਰਿਆਂ ਦੇ ਸਭ ਦੇ ਲੋਹੇ ਦੇ ਲੰਗਰ ਚੱਲਦੇ, ਕੜਾਹੇ ਬਣਦੇ, ਉਹਨਾਂ ਦਾ ਲੰਗਰ ਬਣਦਾ ਜੀ। ਇਹ ਬਲਕਿ ਹੁਣ ਤਾਂ ਗੁਰਦੁਆਰਿਆਂ ਕਹਿ ਦਿੱਤਾ ਵੀ ਲੋਹੇ ਦੇ ਰੱਖੋ ਸਾਰੇ।
ਮਤਲਬ ਜਿੰਨਾ ਮਰਜ਼ੀ ਮਸ਼ੀਨੀਕਰਨ ਹੋ ਜੇ, ਲੋਹੇ ਨੂੰ ਰਿਪਲੇਸ ਨਹੀਂ ਕੀਤਾ ਜਾ ਸਕਦਾ,
ਹਾਂਜੀ, ਪਰ ਲੋਹੇ ਦਾ ਨਹੀਂ ਨਹੀਂ, ਇਹ ਚੱਲੂਗਾ ਜੀ।
ਜਿੰਨਾ ਚਿਰ ਦੁਨੀਆ ਓਨਾ ਚਿਰ ਹੀ ਰਹੇਗਾ।
ਹਾਂਜੀ ਹਾਂਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, scroll Punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਪਿਤਾ ਪੁਰਖੀ ਧੰਦੇ ਹੁੰਦੇ ਸੀ ਪੰਜਾਬ ਦੇ ਵਿੱਚ, ਜਾਂ ਸਾਰਾ ਸੈਟਅਪ ਸੀਗਾ ਜਿਹੜਾ ਸਾਡੀ ਇਸ ਸੁਸਾਇਟੀ ਦਾ, ਉਹ ਇਸੇ ਤਰ੍ਹਾਂ ਨਾਲ ਸੀ। ਪਿਤਾ ਜਿਹੜਾ ਕੰਮ ਕਰਦਾ ਸੀ ਉਹੀ ਬੱਚਾ ਕਰਦਾ ਸੀ, ਫਿਰ ਉਸਦੇ ਬੱਚੇ ਉਹੀ ਕੰਮ ਕਰਦੇ ਸੀ, ਫਿਰ ਉਸਦੇ ਬੱਚੇ, ਤਾਂ ਪੀੜ੍ਹੀਆਂ ਦਰ ਪੀੜ੍ਹੀ ਪੀੜ੍ਹੀ ਕਈ ਕਿੱਤੇ ਆ ਜਿਹੜੇ ਕਿੱਤੇ ਉਹ ਚੱਲਦੇ ਰਹੇ। ਕਾਰੋਬਾਰ ਜਿਹੜਾ ਆਪਣਾ ਸੈਟਅਪ ਸੀਗਾ, ਪੇਂਡੂ ਢਾਂਚਾ ਸੀਗਾ, ਉਹ ਬਣਿਆ ਰਹਿੰਦਾ ਸੀ। ਇਸੇ ਤਰੀਕੇ ਦੇ ਨਾਲ ਕਈ ਪੀੜ੍ਹੀਆਂ ਆਪਣੀ ਆਪਣੀ ਪੀੜ੍ਹੀ ਦਾ ਕੰਮ ਕਰਦੇ ਸੀ। ਜਿਸ ਤਰ੍ਹਾਂ ਤੁਸੀਂ ਤੇਲੀਆਂ ਬਾਰੇ ਸੁਣਦੇ ਆ, ਲੋਹਾਰਾਂ ਬਾਰੇ ਸੁਣਦੇ ਆ, ਤਾਂ ਅੱਜ ਇਸ ਮੁਲਾਕਾਤ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ ਇੱਕ ਐਸੀ ਸ਼ਖਸ ਦੇ ਨਾਲ ਜਿਨ੍ਹਾਂ ਦੀਆਂ ਕਈ ਪੀੜ੍ਹੀਆਂ ਇੱਕੋ ਕਾਰੋਬਾਰ ਦੇ ਵਿੱਚ ਨੇ ਔਰ ਗੁਰੂ ਘਰਾਂ ਦੇ ਲਈ ਖਾਸ ਤੌਰ ਤੇ ਸਮਾਨ ਬਣਾਉਂਦੇ ਨੇ। ਉਹਨਾਂ ਦੀ ਦੁਕਾਨ ਦੇ ਵਿੱਚ ਆ। ਹਾਲਾਂਕਿ ਹੁਣ ਦੁਕਾਨ ਤਾਂ ਹੋਰ ਜਗ੍ਹਾ, ਪਹਿਲਾਂ ਘਰੋਂ ਕੰਮ ਹੁੰਦਾ ਸੀ। ਕਿਵੇਂ ਕਿਵੇਂ ਹੁੰਦਾ ਰਿਹਾ, ਕਿਉਂਕਿ ਬਾਜ਼ਾਰ ਤਾਂ ਨਵਾਂ ਮਾਡਰਨ ਸੈਟਅਪ ਹੈ ਕਿ ਜਿਹੜਾ ਬਾਜ਼ਾਰ ਦਾ ਸੈਟਅਪ ਹੈ, ਦੁਕਾਨਾਂ ਬਣ ਗਈਆਂ, ਸ਼ਹਿਰ ਦਾ ਸੈਟਅਪ ਹੈ, ਪਰ ਉਸ ਤੋਂ ਪਹਿਲਾਂ ਵੀ ਘਰਾਂ 'ਚੋਂ ਵੀ ਕੰਮ ਹੁੰਦਾ ਸੀਗਾ, ਜਿਹੜੀਆਂ ਛੋਟੀਆਂ-ਛੋਟੀਆਂ ਯੂਨਿਟਾਂ ਛੋਟੇ-ਛੋਟੇ ਸੰਦਾਂ ਨਾਲ। ਤਾਂ ਇਹ ਦੁਕਾਨ ਹੈ ਜਿਹੜੀ 200 ਸਾਲ ਤੋਂ ਵੀ ਪੁਰਾਣੀ ਦੁਕਾਨ ਹੈ। ਇਸ ਦੀ ਹਿਸਟਰੀ ਹੈ ਜਿਹੜੀ, ਹਾਲਾਂਕਿ ਇਮਾਰਤ ਤੇ ਨਾ ਜਾਇਓ, ਕਿ ਮੈਂ ਕਹਿਣਾ ਇਹ ਚਾਹ ਰਿਹਾ ਕਿ ਇਹਨਾਂ ਦੇ ਪੁਰਖੇ ਪਹਿਲਾਂ ਦਾਦਾ ਜੀ ਕੰਮ ਕਰਦੇ ਰਹੇ, ਫਿਰ ਪਿਤਾ ਜੀ, ਪਿਤਾ ਜੀ ਤੋਂ ਬਾਅਦ ਇਹ ਕਰ ਰਹੇ ਨੇ, ਔਰ ਦਾਦਾ ਜੀ ਤੋਂ ਪਹਿਲਾਂ ਵੀ ਇੱਕ ਪੀੜ੍ਹੀ ਹੈ ਜਿਹੜੀ ਉਹ ਵੀ ਕੰਮ ਕਰ ਰਹੀ ਸੀ। ਔਰ ਖਾਸ ਤੌਰ ਤੇ ਗੁਰੂ ਘਰਾਂ ਦੇ ਵਿੱਚ ਇਹ ਕੜਾਹੇ ਜਾਂਦੇ ਨੇ। ਤੁਹਾਡਾ ਨਾਮ ਕੀ ਹੈ ਜੀ?
ਜਤਿੰਦਰ ਕੁਮਾਰ।
ਜਤਿੰਦਰ ਕੁਮਾਰ। ਕਿੰਨੇ ਚਿਰ ਦੇ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਹੋ?
35 ਸਾਲ ਹੋ ਗਏ।
35 ਸਾਲ ਤੋਂ ਤੁਸੀਂ ਆਪਣੀ ਸਮਝ ਤੋਂ ਯੰਗ ਉਮਰ ਤੋਂ ਬਾਅਦ ਇਹ ਕੰਮ ਸ਼ੁਰੂ ਕਰ ਲਿਆ ਸੀ।
ਹਾਂ।
ਤੁਹਾਡੇ ਪਿਤਾ ਜੀ ਤੋਂ ਉਸ ਤੋਂ ਪਹਿਲਾਂ ਪੀੜ੍ਹੀਆਂ ਬਾਰੇ ਪਤਾ ਤੁਹਾਨੂੰ, ਕਿਹੜੇ ਕਿਹੜੇ ਕੰਮ ਆਉਂਦੇ ਰਹੇ ਸੀ?
ਹਾਂ ਜੀ, ਸਾਰੇ ਕੰਮ ਹੋਣਾ ਕੜਾਹਿਆਂ ਕੇ, ਗਾਗਰਾਂ ਕੇ, ਜੋ ਪੁਰਾਣੇ ਕੰਮ ਆ, ਜੋ ਵੀ ਚੀਜ਼ ਯੂਜ਼ ਹੋਆ ਸਾਰੇ ਬਣਾਵਾਂ।
ਤੁਹਾਡੇ ਕਿੰਨੀਆਂ ਪੀੜ੍ਹੀਆਂ ਇਹਦੇ 'ਚ ਲੱਗੀਆਂ ਸੀ ਤੁਹਾਡੇ ਤੋਂ ਪਹਿਲਾਂ?
ਹਮਾਰੇ 6 ਪੀੜ੍ਹੀਆਂ ਹੋ ਗਈਆਂ।
6 ਪੀੜ੍ਹੀਆਂ ਤੁਹਾਨੂੰ ਪਤਾ, ਹੋ ਸਕਦਾ ਸੱਤਵੀਂ ਪੀੜ੍ਹੀ ਵੀ ਇਹੀ ਕੰਮ ਕਰਦੀ ਹੋਵੇ, ਪਰ 6 ਪੀੜ੍ਹੀਆਂ ਦੀ ਤੁਹਾਨੂੰ ਸਮਝ ਹੈਗੀ ਹੈ ਵੀ 6 ਪੀੜ੍ਹੀਆਂ ਇਹੀ ਕੰਮ ਕਰਦੀਆਂ ਸੀ।
ਪਤਾ ਨਹੀਂ ਜੀ। ਹਾਂ ਜੀ। ਹਾਂ।
ਇਹ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ ਜੀ ਪੰਜਾਬ ਦੇ,
ਹਾਂ ਜੀ, ਕੜਾਹੇ ਸਾਰੇ ਜਹਾਂ
ਮਤਲਬ
ਤਰ੍ਹਾਂ ਸਾਰੇ, ਜਿਸ ਤਰ੍ਹਾਂ ਨਾਡਾ ਸਾਹਿਬ ਹੋ ਗਿਆ, ਭੁੱਡਾ ਸਾਹਿਬ ਹੋ ਗਿਆ, ਹੋਰ ਬਨੂੜ ਹੋ ਗਿਆ, ਮਤਲਬ ਆਹ ਸਾਰੇ ਲੋਕਲ ਸਾਰੇ ਉਹ ਘਰ ਗਏ ਵੇ ਕੜਾਹੇ।
ਮਤਲਬ ਜਿੰਨੇ ਗੁਰੂ ਘਰ ਨੇ ਅੱਧੇ ਪੰਜਾਬ ਦੇ ਤਕਰੀਬਨ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਪਟਿਆਲੇ ਤੱਕ ਜਾਂਦੇ ਨੇ, ਅੱਧੇ ਪੰਜਾਬ ਦੇ ਗੁਰੂ ਘਰਾਂ ਦੇ ਵਿੱਚ ਤੁਹਾਡੇ ਕੋਲੋਂ ਬਣ ਕੇ ਕੜਾਹੇ ਗਏ ਨੇ।
ਹਾਂ, ਸਾਰੇ। ਹਾਂ ਜੀ, ਵਹਾਂ ਤੱਕ ਪਹੁੰਚੇ ਵੇ। ਦਾਊ ਸਾਹਿਬ ਆ, ਮੈਂ ਕਈ ਲੱਖ ਕੇ ਕੜਾਹੇ ਲੈ ਕੇ ਤੇ ਮੈਂ ਕਿਸੇ ਵਾਰ ਬਣਵਾਉਂਦੇ ਹੀ ਨਹੀਂ।
ਹੂੰ ਹੂੰ ਤੁਹਾਡੇ ਕੋਲ ਹੀ ਆਉਂਦੇ ਆ ਪੁਰਾਣੇ।
ਹਾਂ ਜੀ।
ਔਰ ਇਹ ਗੁਰੂ ਘਰਾਂ ਦੇ ਕੜਾਹੇ ਬਣਾਉਣ ਦਾ ਕੰਮ ਆ ਤੁਹਾਡਾ ਖਾਸ ਤੌਰ ਤੇ, ਇਹ ਵੀ ਪੀੜ੍ਹੀਆਂ ਤੋਂ ਹੀ ਚੱਲਦਾ ਆ ਰਿਹਾ ਗੁਰੂ ਘਰਾਂ ਦੇ ਜਿਹੜੇ ਕੜਾਹੇ ਸੀ,
ਹਾਂ ਜੀ, ਹਾਂ ਜੀ, ਸ਼ੁਰੂ ਤੋਂ ਚੱਲਦਾ ਹੈ।
ਕਿਉਂਕਿ ਹੁਣ ਮਸ਼ੀਨੀ ਦੌਰ ਹੋ ਗਿਆ ਥੋੜਾ, ਠੀਕ ਹੈ, ਪਰ ਪਹਿਲਾਂ ਤਾਂ ਲੰਗਰ ਸਾਰਾ ਕੜਾਹਿਆਂ 'ਚ ਹੀ ਪੱਕਦਾ ਰਿਹਾ ਹੁਣ ਤੱਕ।
ਹਾਂ ਜੀ। ਕੜਾਹੇ ਮਾ ਹੁਆ ਤਾ, ਵਿਆਹ ਵੀ ਕੜਾਹੇ ਮਾ ਹੁਆ ਤਾ।
ਹਾਂ।
ਲੱਡੂ ਪਾਉਣੇ ਆ, ਮੈਂ ਵੀ ਕੜਾਹੇ ਮਾ ਹੋਣ, ਜਦ ਬਰਤਨ ਤਾਂ ਹੋਵਾ ਨਹੀਂ ਤੇ ਲੋਕਾਂ ਮਾ ਕੜਾਹੀਆਂ ਹੀ ਕੜਾਹੇ ਚੱਲਦੇ।
ਹੂੰ ਹੂੰ ਕੜਾਹਿਆਂ 'ਚ ਹੀ ਸਾਰਾ ਕੁਝ ਬਣਦਾ ਸੀ ਔਰ ਇਕੱਠ ਵੀ ਵੱਡੇ ਹੁੰਦੇ ਸੀ।
ਹਾਂ।
ਹੁਣ ਤਾਂ ਖੈਰ ਜਿਹੜਾ ਗੁਰੂ ਘਰ
ਇਕੱਠ ਵੀ ਬੜੇ ਹੋਵਾਂ ਤੇ ਜੀ, ਵੀ ਬੋਰੀ ਕੇ ਲੱਡੂ ਲਾਣੇ ਕੜਾਹੇ ਬਣਾ।
ਬੋਰੀ ਖੰਡ ਦੇ।
ਹਾਂ।
ਇਹ ਸਾਰੇ ਹਲਵਾਈ, ਉਸ ਤੋਂ ਬਾਅਦ ਜਿਹੜੇ ਵੀ ਵਰਤਦੇ ਸੀਗੇ, ਲੰਗਰ ਤੋਂ ਬਾਅਦ ਹਲਵਾਈਆਂ ਦਾ ਫਿਰ ਨੰਬਰ ਆਉਂਦਾ, ਲੰਗਰ ਤੋਂ ਫਿਰ ਹਲਵਾਈਆਂ ਕੋਲ ਵੀ ਇਹੀ ਜਾਂਦੇ ਨੇ।
ਹਾਂ ਜੀ, ਸਾਰੇ ਕੜਾਹੀਆਂ ਜਹਾਂ ਜੀ ਉਨਕੇ ਪਾਸ।
ਅੱਧੇ ਪੰਜਾਬ ਦੇ ਹਲਵਾਈਆਂ ਕੋਲ।
ਹਾਂ ਜੀ।
ਇਹ ਫਿਰ ਤੁਹਾਡੇ ਤੋਂ ਪੁੱਛ ਰਿਹਾ ਸੀਗਾ, ਅੱਜ ਵੀ ਜੇ ਮਸ਼ੀਨ ਦੀ ਕੀਮਤ ਆਉਂਦੀ, ਅੱਜ ਉਹ ਕੜਾਹੀ ਕੋਲ ਚੱਲਦੇ ਹਾਂ, ਤਾਂ ਤੁਸੀਂ ਇਹ ਕਹਿ ਰਹੇ ਸੀ ਕੜਾਹਾ ਸਾਰਾ ਸਿਰਫ 16-17 ਹਜ਼ਾਰ ਰੁਪਏ ਦਾ ਔਰ 1 ਕੁਆਂਟਲ ਦਾ ਇਹ 'ਚ ਲੋਹਾ ਹੀ ਲਾਤਾ ਤੁਸੀਂ।
ਬਸ ਜੀ, ਮਿਹਨਤ ਆ ਜੀ ਮਾਰੇ ਤੋਂ। ਮੈਂ ਤਾਂ ਮਿਹਨਤ ਲੈਣੀ ਆ ਜੀ ਆਪਣੀ।
ਮੈਂ ਫਿਰ ਵੀ ਤੁਸੀਂ ਮਸ਼ੀਨਾਂ ਤਾਂ ਮੈਨੂੰ ਲੱਗਦਾ ਇੰਨੇ ਕਿੰਨਾ ਰਾਸ਼ਨ ਪੱਕ ਜਾਂਦਾ ਇਹਦੇ 'ਚ?
ਇਸ ਵਾਰ 2.5 ਪੌਣੇ 3 ਕੁਇੰਟਲ ਆਵਾਗਾ ਜੀ।
ਤੇ ਇਹਦੀ ਮਸ਼ੀਨ ਕੋਈ ਬਣੀ ਨਹੀਂ ਹੋਣੀ, ਜਿਹੜੀਆਂ ਬਣੀਆਂ ਹੈਗੀਆਂ ਨੇ ਉਹ ਮਹਿੰਗੀਆਂ ਬਹੁਤ ਨੇ, ਲੱਖਾਂ 'ਚ ਹੈਗੀਆਂ ਨੇ। ਇਹ ਇੱਕ ਜਿਹੜਾ
ਲੱਖਾਂ ਵਾਲੇ ਜੀ ਮਸ਼ੀਨਾਂ ਆਉਂਦੀ, 20-20 ਲੱਖ ਕੀ ਮਸ਼ੀਨਾਂ ਪੜ ਗਈਆਂ।
ਹੂੰ ਹੂੰ ਤੇ ਔਰ ਉਹ ਕੜਾਇਆ ਸਿਰਫ 17-18 ਹਜ਼ਾਰ ਦਾ ਕੜਾਇਆ, ਐਡਾ ਕੰਮ।
पता क्या है जी, अगर आपने कड़ाहा ले भी लिया, बड़ा कड़ाहा एक पीस में मशीन गल बनाया वा, वो नीचे ते कमज़ोर हो जाएगा,
ਹੂੰ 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 ਹੂੰ
ऊपर ते औसियो रहेगा, नीचे ते कमज़ोर हो जाएगा, वह थोड़े दिन चलेगा, 2-4 महीने, उसके बाद थल्ला खराब हो जाएगा।
ਹੂੰ
इसका थल्ला हमें मोटा लावा, ऊपर पतला लावा, फिर पतला लावा।
ਇਹ ਬਣਾਉਣ ਦਾ ਤੁਹਾਡਾ ਆਪਣਾ ਢੰਗ ਹੈ।
हाँ भी थल्ले पर आँच लगा, थल्ला मोटा रखो।
ਹੂੰ ਤੁਸੀਂ ਜਿਵੇਂ ਸਿੱਖਿਆ ਕਾਰੋਬਾਰ ਆਪਣੇ ਪੁਰਖਿਆਂ ਤੋਂ, ਉਸੇ ਤਰੀਕੇ ਦੇ ਨਾਲ ਕੁਆਲਿਟੀ ਮੇਨਟੇਨ ਰੱਖੀ, ਤਾਂ ਹੀ ਤਾਂ ਐਡੇ ਵੱਡੇ ਗੁਰੂ ਘਰਾਂ 'ਚ ਤੁਹਾਡਾ।
पहले तो रिफ्टा में बनावा ते जी, ये बेल्ट में बनावा।
ਹੂੰ ਹੂੰ ਹੁਣ ਵੈਲਡਿੰਗ ਹੋਣ ਲੱਗੀ ਹੈ।
हाँ जी।
ਲੀਕੇਜ ਤਾਂ ਰਿਫਟਾਂ 'ਚ ਵੀ ਨਹੀਂ ਹੁੰਦੀ ਸੀਗੀ।
ना।
ਹੁਣ ਉਹਦਾ ਸੈਟਅਪ ਬਦਲ ਗਿਆ, ਨਵੀਂ ਨਵੀਂ ਤਕਨੀਕ ਤੁਸੀਂ ਵੈਲਡਿੰਗ ਵਾਲੀ ਲਈ ਹੈ।
ये वेल्डिंग वाला ही ਚੱਲ ਰਿਹਾ 30 ਸਾਲ ਤੇ।
ਹੋਰ ਕੀ ਕੀ ਬਣਾਉਣਾ ਤੁਸੀਂ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਇਹ ਤਾਂ ਜੀ ਮੇਰੇ ਪਾਸ ਮਸ਼ੀਨਾਂ ਦਾ ਕੰਮ ਆ।
ਸਾਰੀਆਂ ਮਸ਼ੀਨਾਂ ਹੋ ਗਈਆਂ।
ਹਾਂ ਜੀ, ਮਿਕਸਚਰ ਮਸ਼ੀਨਾਂ ਦਾ।
ਜਦੋਂ ਤੁਸੀਂ ਸ਼ੁਰੂ ਕੀਤਾ ਹੋਣਾ ਉਦੋਂ ਤਾਂ ਹੱਥੀਂ ਹੁੰਦਾ ਹੋਣਾ ਸਾਰਾ ਕੁਝ।
ਜਦ ਹੱਥੋਂ ਗੱਲ ਹੋਆ ਤਾ ਜੀ ਸਾਰਾ ਕੁਝ।
ਹੂੰ
ਪਹਿਲਾ ਏਰੀਏ ਮਾ ਸਨ 62 ਮਾ ਜੋ ਗੇਟ ਗੂਟ ਬਣਾਏ ਨਾ ਜੀ ਹਮਨੇ, ਮੈਂ ਸਾਰੇ ਰਿਫਟਿੰਗ ਬਣਾਏ ਆ ਬਗੈਰ ਮਸ਼ੀਨ ਤੇ।
ਹੱਥਾਂ ਨਾਲ।
ਹੱਥਾਂ ਗੱਲ।
ਔਰ ਜਿਹੜਾ ਉਹ ਤਸਵੀਰ ਬਾਰੇ ਜ਼ਰੂਰ ਦੱਸਿਓ, ਤੁਹਾਡੀ ਦੁਕਾਨ ਦੇ ਵਿੱਚ ਤਸਵੀਰ ਲੱਗੀ ਹੋਈ ਹੈ, ਤੁਹਾਡੇ ਫਾਦਰ ਸਾਹਿਬ ਕਿਹੜੇ ਨੇ, ਤੁਹਾਡੇ ਦਾਦਾ ਜੀ ਕਿਹੜੇ ਨੇ?
80 साल का जी।
ਤੁਹਾਡੇ ਫਾਦਰ ਸਾਹਿਬ ਇੱਧਰ ਜਿਹੜੇ 2016 ਚ ਐਕਸਪਾਇਰ ਹੋਏ ਨੇ।
ये हो गए जी थारे 115-18 साल के।
ਬਾਬਾ ਜੀ, ਹਾਂ, ਉਹ ਇੱਕ 94 ਦੇ ਵਿੱਚ ਪੂਰੇ ਹੁੰਦੇ ਨੇ।
हाँ जी, इनका बाप था जौन था वह कोई होना 140 के करीब।
140 ਸਾਲ ਉਮਰ ਸੀਗੀ ਤੁਹਾਡੇ ਦੇ ਪੜਦਾਦਾ ਜੀ।
हाँ हाँ। ਅੱਜ ਮਤਲਬ 140 ਸਾਲ ਹੋ ਗਏ।
ਅੱਜ ਅੱਜ ਹੋ ਗਏ, ਅੱਜ ਹੋ ਗਏ, ਹਾਂ, ਠੀਕ ਹੈ। ਔਰ
उससे पहला उसका बाप था वह होना मेरे ख्याल में जी 40, 30, 70 तक।
170 ਅੱਜ ਦੇ ਸਮੇਂ 'ਚ ਉਹਨਾਂ ਦੀ ਉਮਰ 170 ਹੋ ਗਈ।
हाँ, 170 ਤੱਕ ਪਤਾ ਮੈਨੂੰ।
ਔਰ ਇਹ ਵੀ ਹੱਥੀਂ ਕੰਮ ਕਰਨ ਦਾ ਫਾਇਦਾ ਕਿ ਤੁਹਾਡੀ ਸਿਹਤ ਬੜੀ ਤੰਦਰੁਸਤ ਰਹਿੰਦੀ ਹੈ, ਤੁਹਾਡੇ ਪੁਰਖੇ ਲੰਬੀ ਉਮਰ ਜਿਉਂ ਕੇ ਗਏ ਨੇ, ਸਿਹਤਮੰਦ ਵੀ ਰਹੇ ਹੋਣੇ ਆ।
हाँ जी हाँ जी हाँ जी।
ਔਰ ਗੁਰੂ ਘਰਾਂ ਦਾ ਇੱਕ ਇਹ ਵੀ ਦੱਸਿਓ ਕਿ ਹੁਣ ਡਿਮਾਂਡ ਹੈਗੀ ਆ ਗੁਰੂ ਘਰਾਂ ਦੇ ਵਿੱਚ, ਹਾਲਾਂਕਿ ਮਸ਼ੀਨਾਂ ਦੀ ਨਵੀਂ ਟੈਕਨੋਲੋਜੀ ਆ ਰਹੀ ਹੈ?
ਪਤਾ ਕਿਆ ਜੀ, ਇਹ ਡਿਮਾਂਡ ਘਟ ਰਹੀ ਆ।
ਹੂੰ
ਇਹ ਬਸ ਸਟੀਲ ਕੇ ਚੱਲ ਗਏ, ਸਿਲਵਰ ਕੇ ਭਾਂਡੇ ਚਲਾ ਰਹੇ ਆ, ਮੈਂ ਠੀਕ ਨਹੀਂ ਹੈ।
ਹੂੰ ਹੂੰ ਹੂੰ
ਜੋ ਲੋਹੇ ਕੇ ਸਭ ਬਰਤਨ में सब्जी बना गई, वह सिल्वर बन बनती है।
ਫਰਕ ਪੈਂਦਾ, ਸਵਾਦ ਦਾ ਵੀ ਫਰਕ ਪੈਂਦਾ ਉਸ ਚੀਜ਼ ਦੀ ਕੁਆਲਿਟੀ ਦਾ ਵੀ।
बिल्कुल पड़ागा, बिल्कुल पड़ागा।
ਅੱਛਾ। ਮਤਲਬ ਇਹ ਤਾਂ ਬਹੁਤ ਬਰੀਕ ਚੀਜ਼ ਹੈ ਕਿ ਲੋਕਾਂ ਨੂੰ ਸੋਹਣਾ ਲੱਗਿਆ ਸਟੀਲ ਲੈ ਲਿਆ, ਪਰ ਕੁਆਲਿਟੀ ਤਾਂ ਪ੍ਰਭਾਵਿਤ ਹੋ ਗਈ ਉਹਦੀ, ਤਾਂ ਹੀ ਜਿਹੜਾ ਮਸਾਲਿਆਂ ਦਾ।
ਇਹ ਆਇਰਨ ਖਤਮ ਹੋ ਗਿਆ ਜੀ, ਫਿਰ ਲੋਹੇ ਕੇ ਭਾਂਡੇ ਨੂੰ ਦੇਖਾਂ ਲੋਕ ਵੀ ਇਸ ਬਣਾ ਕੇ ਖਾਓ, ਉਸ 'ਤੇ ਆਇਰਨ ਪੂਰਾ ਹੋ ਜਾ।
ਹੂੰ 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 ਬਹੁਤ ਬਹੁਤ ਫੈਕਚੁਅਲ ਗੱਲ ਹੈ ਕਿ ਆਇਰਨ ਦੀ ਕਮੀ ਬਹੁਤ ਜਨਰੇਸ਼ਨ 'ਚ ਮਿਲ ਰਹੀ ਹੈ, ਤੇ ਕਿਉਂਕਿ ਤੁਸੀਂ ਭਾਂਡੇ ਛੱਡ ਕੇ, ਬੜਾ ਫੈਕਟ, ਬੜੀ ਟੈਕਨੀਕਲ ਗੱਲ ਹੈ।
ਹਾਂ ਜੀ, ਮਤਲਬ ਲੋਹਾ ਇੱਕ ਐਸੀ ਚੀਜ਼ ਆ, ਅਗਰ ਆਪ ਉਹਨੂੰ ਟੱਚ ਵੀ ਕਰਾਂਗੇ ਨਾ, ਉੱਤੇ ਫੇਰ ਵੀ ਆਇਰਨ ਜਾਗਾ ਥਾਰੇ ਅੰਦਰ।
ਹੂੰ
ਟੱਚ ਕਰਨੇ ਤੇ ਪਕੜਨੇ ਤੇ ਹੀ,
ਹੂੰ
ਖਾਣੇ ਤੇ ਕਦੋਂ ਬਾਤ ਅਲੱਗ ਆ।
ਹੂੰ ਔਰ ਉਹਦੇ 'ਚ ਤਾਂ ਹੀ ਕਮੀਆਂ ਫਿਰ ਤੁਸੀਂ ਦੇਖ ਰਹੇ ਹੋ, ਕੋਈ ਵਿਟਾਮਿਨ ਘੱਟ ਗਏ, ਕਿਸੇ ਦਾ ਕੈਲਸ਼ੀਅਮ ਘੱਟ ਗਿਆ।
ਹਾਂ, ਕਦੇ ਕੁਛ ਘੱਟ ਗਿਆ, ਕਦੇ ਕੁਛ ਘੱਟ ਗਿਆ, ਇਹ ਸਾਰਾ ਖਾਣੇ ਪੀਣੇ ਕੀ ਵਜ੍ਹਾ ਤੇ ਹੋ ਰਿਹਾ।
ਤੇ ਔਰ ਜਿਹੜਾ ਭਾਂਡਾ ਰਾਜੇ ਮਹਾਰਾਜੇ ਸ਼ਾਇਦ ਇਸੇ ਕਰਕੇ ਸੋਨੇ ਦੇ ਕਹਿੰਦੇ ਪਿੱਤਲ, ਜਿਹੜੇ ਪਿੱਤਲ ਦੇ ਭਾਂਡੇ ਹੁੰਦੇ ਸੀ, ਸੋਨੇ ਦੇ ਭਾਂਡੇ, ਚਾਂਦੀ ਦੇ, ਇਹ ਵੀ ਤਾਂ ਹੀ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਉਹ ਉਹਨਾਂ ਦੀ ਸਿਹਤ ਦਾ ਜਿਹੜਾ ਰਾਜ ਦੇ ਲਈ ਰੱਖਿਆ ਸੀ।
ਹਾਂ ਜੀ, ਪਹਿਲਾਂ ਚਲਾ ਤੇ ਪਿੱਤਲ ਗਏ ਤੇ ਮਾਰਾ ਵੀ,
ਹੂੰ
ਇਹ ਕੌਣ ਰੱਖ ਰਿਹਾ ਪਿੱਤਲ ਕੇ?
ਬਣਦਾ ਲੋਹੇ 'ਚ ਸੀ, ਖਾਂਦੇ ਪਿੱਤਲ ਦੇ 'ਚ ਸੀ।
ਹਾਂ ਜੀ,
ਹੂੰ, ਰਸੋਈਆਂ 'ਚ ਵੀ ਸਟੀਲ ਨੇ ਜਗ੍ਹਾ ਲੈ ਲਈ ਹੈ।
ਯੋ ਤਾਂ ਜੜ ਦਾ ਸਿਲਵਰ ਆ ਜੀ ਆ, ਇਹ ਤਾਂ ਕੈਦੀਆਂ ਵਾਸਤੇ ਬਣਿਆ ਤਾ, ਲੋਕਾਂ ਨੇ ਵੀ ਲੋਕਾਂ ਨੂੰ ਮਾਰਨੇ ਵਾਸਤੇ ਕਰਦੀ ਆ ਇਹ।
ਹੂੰ ਮਤਲਬ ਸਿਲਵਰ 'ਚ ਪਕਾਉਣਾ ਸੀਗਾ ਜਿਹੜਾ, ਜਾਂ ਸਿਲਵਰ ਦੇ ਭਾਂਡਿਆਂ 'ਚ।
ਇਸ ਤੇ ਬਿਮਾਰੀ ਲਗਾ ਜੀ,
ਤੁਹਾਡੀ ਸਮਝ ਹੈਗੀ ਹੈ, ਮਤਲਬ ਤੁਸੀਂ ਕਾਰੋਬਾਰ ਕਰਦੇ ਹੋ, ਤੁਹਾਡੀ ਸਮਝ ਮੁਤਾਬਕ ਅਸੀਂ ਸਾਡੇ ਦਰਸ਼ਕਾਂ ਤੱਕ ਗੱਲ ਜਾ ਰਹੀ ਹੈ ਕਿ ਪ੍ਰਭਾਵਿਤ ਕਰਦਾ ਸਟੀਲ,
ਹਾਂ ਜੀ।
ਲੋਹਾ ਨਹੀਂ ਕਰਦਾ।
ਨਾ।
ਤੇ ਔਰ ਸਟੀਲ ਕੈਦੀਆਂ ਵਾਸਤੇ ਬਣਿਆ, ਲੋਕਾਂ ਨੇ ਨਾਮ ਵਰਤੋਂ ਚ ਲਿਆਂਦਾ।
ਹਾਂ, ਲੋਕਾਂ ਨੇ ਕਾਰੋਬਾਰ ਬਣਾ ਲਿਆ।
ਹੂੰ, ਮਸ਼ੀਨੀਕਰਨ ਹੋ ਗਿਆ ਨਾ, ਯੁੱਗ ਬਦਲ ਰਿਹਾ।
ਹਾਂ ਜੀ।
ਇੱਕ ਤੁਸੀਂ ਦੱਸੋ, ਜਿਸ ਤਰ੍ਹਾਂ ਇਹ ਤਕਨੀਕ ਨਾਲ ਸਾਰਾ ਯੁੱਗ ਜਿਵੇਂ ਸਭ ਕੁਝ ਹੋ ਰਿਹਾ, ਚੀਜ਼ਾਂ ਦੇ ਬੜੇ ਬਦਲਾਅ ਹੋ ਰਹੇ ਨੇ, ਤੁਹਾਡੀਆਂ ਤਾਂ ਪੀੜ੍ਹੀਆਂ ਕਾਰੋਬਾਰ ਦੇ ਰਹੀਆਂ ਨੇ, ਤੁਹਾਡੀ ਨਵੀਂ ਪੀੜ੍ਹੀ ਤੁਹਾਡਾ ਕਿੱਤਾ ਅਪਣਾਉਣ 'ਚ ਰਾਜੀ ਹੈ ਜਾਂ ਘਾਟੇ ਦਾ ਸੌਦਾ ਲੱਗ ਰਿਹਾ ਉਹਨਾਂ ਨੂੰ?
ਨਹੀਂ, ਘਾਟੇ ਕਾ ਤਾਂ ਨਹੀਂ ਹੈ ਜੀ।
ਨਹੀਂ ਹੈ। ਤੁਸੀਂ ਕੀਤਾ ਕੀਤਾ
ਮਤਲਬ ਆਪਣੀ ਰੋਟੀ ਤੇ ਨਹੀਂ ਮਰਦਾ ਹੈ ਬੰਦਾ।
ਤੁਹਾਡੀ ਨਵੀਂ ਪੀੜ੍ਹੀ ਰਾਜੀ ਹੈ, ਜਿਹੜੇ ਆਪਣਾ ਕੰਮ ਕਰਨਾ ਚਾਹੁੰਦੇ ਨੇ ਜਾਂ ਆਪਣਾ ਬਿਜ਼ਨਸ ਉਹ ਆਉਣਾ ਚਾਹੁੰਦੇ ਨੇ ਇਸ ਕਿੱਤੇ ਦੇ ਵਿੱਚ? ਕਿਉਂਕਿ ਬਹੁਤ ਲੋਕ ਪਿਤਾ ਪੁਰਖੀ ਧੰਦੇ ਬਹੁਤ ਪਹਿਲਾਂ ਹੀ ਛੱਡ ਗਏ,
ਪਤਾ ਕਿਆ ਜੀ, ਲੋਕ ਤਾਂ ਖੇਤੀ ਛੋੜ ਗਏ
ਖੇਤੀ ਵੀ ਛੱਡ ਗਏ, ਬਹੁਤ ਸਾਰੇ ਪਿਤਾ ਪੁਰਖੀ ਜਿਹਦਾ ਧੰਦਾ ਸੀ ਸਾਰੇ।
ਸਾਰੇ ਕੰਮ ਛੋੜ ਗਏ।
ਹੂੰ
ਇਹ ਹਮ ਲੋਕ ਆ, ਇਹ ਹਮਾਰੇ ਪਾਸ ਤਾਂ ਜ਼ਮੀਨਾਂ ਹੈ ਨਹੀਂ, ਇਹ ਮਾਨੂੰ ਤਾਂ ਕੰਮ ਕਰਨਾ ਪੜਾ।
ਹੂੰ ਹੂੰ
ਇਹ ਮੇਰਾ ਛੋਕਰਾ ਵੀ ਇਸੀ ਕੰਮ ਵਾ, ਮੇਰਾ ਭਾਈ ਵੀ ਇਸੀ ਕੰਮ ਵਾ।
ਤੁਹਾਡੀ ਅਗਲੀ ਪੀੜ੍ਹੀ ਲਾਣੀ ਕਿ ਲੱਗ ਚੁੱਕੀ ਆ ਕੰਮ ਤੇ।
ਹਾਂ ਜੀ, ਲਾਈ ਵੀ ਆ।
ਹੂੰ
ਬਾਕੀ ਹੋਰ ਭਾਈ ਆ, ਮੈਂ ਅਲੱਗ ਅਲੱਗ ਕੰਮ ਕਰ ਰਹੇ ਆ।
ਹੂੰ। ਤੁਸੀਂ ਆ ਵਿਰਾਸਤ ਵੀ ਸਾਂਭੀ ਹੈ ਇੱਕ ਤਰ੍ਹਾਂ ਦੀ, ਕਿ ਪਿਤਾ ਪੁਰਖੀ ਧੰਦਾ ਸਾਂਭਣ ਵਾਲਾ ਗੱਲ, ਬਹੁਤ ਸਾਰੇ ਲੋਕ ਛੱਡ ਗਏ, ਜਿਵੇਂ ਤੁਸੀਂ ਖੇਤੀ ਦਾ ਜ਼ਿਕਰ ਕੀਤਾ, ਇਹ ਵੀ ਵਿਰਾਸਤ ਸਾਂਭਣ ਵਾਲੀ ਵੀ ਗੱਲ ਹੈ।
ਹਾਂ ਜੀ। ਬਸ ਇਹੋ ਸਾਂਭ ਰੱਖਿਆ ਜੀ ਹਾਲੀ।
ਚਲੋ ਜਿੰਨਾ ਚਿਰ ਚੱਲਦਾ ਅਸੀਂ ਵੀ ਤੁਹਾਡੇ ਵਾਹਿਗੁਰੂ ਮੂਹਰੇ ਇਹੀ ਕਰਦੇ ਹਾਂ ਕਿ ਤੁਹਾਡਾ ਸਹੀ ਰਹੇ।
ਹਾਂ ਜੀ।
ਪਰ ਇਹ ਵੱਡੀ ਗੱਲ ਹੈ ਕਿ ਬਹੁਤ ਸਾਰੇ ਅਸੀਂ ਸੁਣਦੇ ਹਾਂ ਕਿ ਪੜ੍ਹ ਲਿਖ ਕੇ ਨੌਕਰੀ ਲੱਗ ਕੇ ਨੌਕਰੀ ਪੇਸ਼ਾ ਹੋ ਜਾਣਾ ਇੱਕ ਅਲੱਗ ਗੱਲ ਹੈ, ਪਰ ਕਿਸੇ ਹੋਰ ਧੰਦੇ ਨੂੰ ਅਪਣਾ ਲੈਣਾ, ਮੈਨੂੰ ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਤੁਸੀਂ ਆਪਣਾ ਹੈਰੀਟੇਜ ਆ ਜਿਹੜੀ ਵਿਰਾਸਤ ਆ ਉਹ ਵੀ ਗਵਾ ਰਹੀ ਆ, ਉਹਦੇ ਸੱਭਿਆਚਾਰ ਵੀ ਗਵਾਇਆ, ਕਿਉਂਕਿ ਸੱਭਿਆਚਾਰ ਇਸੇ ਦੀ ਸਾਡੀ ਸੁਸਾਇਟੀ ਖੜ੍ਹੀ ਇਸੇ ਦੀ ਪਿਤਾ ਪੁਰਖੀ ਧੰਦਿਆਂ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀ ਲੋਕਾਂ ਨੂੰ ਪਹਿਲਾਂ।
और क्या करा जी, हमारे पास और धंधा चलने का नहीं ना है।
ਹੂੰ
हम क्या काम हम सब कर देंगे, चाहे गेट बनवा ले, चाहे ग्रिल्ला बनवा ले, कुछ भी बनवा ले, कुछ भी ट्रैली टैंकर, ये सारे काम मेरे करे हुए हैं।
ਹੂੰ ਹੂੰ
ये उस्ताद कोई नहीं है हमारा।
ਘਰੋਂ ਹੀ ਸਿੱਖਿਆ ਤੁਸੀਂ?
हाँ जी। अगर हम किसी आदमी को कहते हैं भी वो काम कर दे, वो कर नहीं सकता है।
ਹੂੰ
इतना नॉलेज हमारे पास था, वो उनके पास नहीं है।
ਹੂੰ
जो लोग रहे सड़कों में बैठे हैं, इनके बस का कोई रोग नहीं है।
ਮਤਲਬ ਤੁਸੀਂ ਕੱਲੀ ਕੱਲੀ ਚੀਜ਼ ਦੀ ਨੌਲੇਜ ਆ, ਨਾ ਸਕੂਲ ਗਏ ਹੋ ਨਾ ਕਿਤੋਂ ਸਿੱਖਿਆ, ਖੂਨ 'ਚ ਹੀ ਬਲੱਡ 'ਚ ਹੀ ਆ ਗਿਆ ਉੱਪਰੋਂ ਹੀ।
हाँ जी। मत हाँ जी।
ਤਾਂ ਇਹ ਸਟੋਰੀ ਇਹਦੇ ਲਈ ਸੀ ਕਿ ਆ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਵੱਡੇ ਵੱਡੇ ਦੇਗੇ ਕੜਾਹੇ ਤੁਸੀਂ ਦੇਖਦੇ ਹੋ, ਤਾਂ ਉਹ ਆਹ ਦੇਗੇ ਕੜਾਹੇ ਆ ਜਿਹੜੇ ਇੱਥੋਂ ਜਾਂਦੇ ਨੇ ਔਰ ਤਕਰੀਬਨ ਅੱਧਾ ਪੰਜਾਬ ਇਹ ਕਵਰ ਕਰ ਰਹੇ ਨੇ। 100-150 ਕਿਲੋਮੀਟਰ ਦਾ ਏਰੀਆ ਜਿਹੜਾ ਇਸ ਇਲਾਕੇ ਦੇ ਨਾਲ ਪੈਂਦਾ। ਰਾਮਗੜ੍ਹ ਦੇ ਵਿੱਚ ਇਹ ਦੁਕਾਨ ਹੈ ਔਰ ਜਿਹੜਾ ਨਾਲ ਹੀ Punjab ਸ਼ੁਰੂ ਹੋ ਜਾਂਦਾ ਤੇ ਅੱਗੇ ਤੱਕ ਜਾਂਦੇ ਨੇ। ਹੋਰ ਵੀ ਦੁਕਾਨਾਂ ਹੋਣਗੀਆਂ Punjab ਦੇ ਵਿੱਚ ਬਹੁਤ ਸਾਰੀਆਂ, ਇਕੱਲੀ ਅਸੀਂ ਨਹੀਂ ਕਹਿੰਦੇ ਕਿ ਇੱਥੋਂ ਹੀ ਜਾ ਰਹੇ ਨੇ, ਪਰ ਹਾਂ ਬਹੁਤ ਵੱਡੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੇ guru ghar ਨੇ ਉੱਥੇ ਵੀ ਇੱਥੋਂ ਬਰਤਨ ਜਾ ਰਹੇ ਨੇ ਇਹ ਵੱਡੇ ਕੜਾਹੇ। ਔਰ ਉੱਥੇ ਹੀ ਦੂਜੇ ਪਾਸੇ ਜਿਹੜਾ ਇੱਕ ਤਕਨੀਕ ਨੇ ਜ਼ਰੂਰ ਜਗ੍ਹਾ ਬਣਾਈ ਹੈ, ਜਿਹੜੇ ਲੰਗਰ ਹਾਲ ਨੇ ਜਾਂ ਜਿਹੜੀਆਂ ਜਿੱਥੇ ਰਾਸ਼ਨ ਪੱਕਦਾ ਉਹਨਾਂ ਗੁਰੂ ਘਰਾਂ 'ਚ ਉਸ ਜਗ੍ਹਾ 'ਤੇ। ਪਰ ਹਾਂ ਇਹ ਵੀ ਇੱਕ ਵਿਰਾਸਤ ਰਹੀ ਹੈ ਕੜਾਹਿਆਂ ਦੇ ਵਿੱਚ ਦੇਗਾ ਪੱਕਣਾ ਜਾਂ ਪ੍ਰਸ਼ਾਦਾ ਜਾਂ ਲੰਗਰ ਤਿਆਰ ਹੋਣਾ। ਰਾਮਗੜ੍ਹ ਦੇ ਵਿੱਚ ਹੋਰ ਵੀ ਕਈ ਪਰਿਵਾਰ ਨੇ ਜਿਹੜੇ ਕੜਾਹੇ ਬਣਾਉਣ ਦਾ ਕੰਮ ਕਰਦੇ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਨੀਲ ਧੀਮਾਨ।
ਅਸੀਂ ਦੇਖ ਰਹੇ ਸੀ ਕਿ ਬੜੇ ਲੋਕਾਂ ਨੇ ਨਾ ਜਿਹੜੀਆਂ ਇੱਥੇ ਦੋ ਦੁਕਾਨਾਂ ਤੇ ਅਸੀਂ ਗੱਲਬਾਤ ਕਰਕੇ ਆਏ ਹਾਂ ਕਿ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ। ਤੁਸੀਂ ਕਿੰਨੀ ਪੀੜ੍ਹੀਆਂ ਤੋਂ ਇਹ ਕੰਮ ਕਰ ਰਹੇ ਹੋ ਜੀ?
ਸਾਡੇ ਫਾਦਰ ਦੇ ਉਹਦੇ ਫਾਦਰ ਦੇ ਅੱਗੇ ਨਾ ਦਾਦਾ ਜੀ, ਉਹਦੇ ਵੀ ਅੱਗੇ ਦੇ ਪੰਜਵੀਂ ਛੇਵੀਂ ਪੀੜ੍ਹੀ ਹੈਗੇ ਆ ਜੀ ਆਪਾਂ।
ਤੁਹਾਡੀ ਵੀ ਛੇਵੀਂ ਪੀੜ੍ਹੀ ਹੈ ਜੀ?
ਮੈਂ ਤਾਂ ਪਹਿਲਾਂ ਹੀ ਹੈ ਜੀ, ਸਾਡੇ ਫਾਦਰ ਦੇ ਨਾ ਪਹਿਲੇ।
ਤੁਹਾਡੇ ਤੁਸੀਂ ਛੇਵੀਂ ਪੀੜ੍ਹੀ ਹੋ ਉਹਨਾਂ ਚੋਂ, ਤੁਹਾਡੇ ਦਾਦਾ ਜੀ ਵੀ ਪਿਤਾ ਪੁਰਖ, ਮਤਲਬ Punjab 'ਚ ਪਿਤਾ ਪੁਰਖੀ ਧੰਦੇ ਹੀ ਹੁੰਦੇ ਸੀਗੇ, ਜਿਹਦਾ ਪਿਤਾ ਖੇਤੀ ਕਰਦਾ ਉਹ ਖੇਤੀ ਕਰੂਗਾ, ਲੁਹਾਰ ਦਾ ਬੇਟਾ ਲੁਹਾਰ, ਸੁਨਾਰ ਦਾ ਬੇਟਾ ਸੁਨਾਰ, ਇਹ ਕਹਾਵਤ ਵੀ ਹੈਗੀ ਆ ਨਾ।
ਹਾਂਜੀ ਹਾਂ, ਛੇਵੀਂ ਪੀੜ੍ਹੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਚੱਲਦਾ ਹੀ ਆ ਰਿਹਾ ਰੀਤ ਬਸ ਸਦੀਆਂ ਤੋਂ। ਹੂੰ।
ਔਰ ਹੁਣ ਤੁਹਾਨੂੰ ਅਗਲੀ ਪੀੜ੍ਹੀ ਦਾ ਕੀ ਲੱਗਦਾ ਕਿ ਉਹ ਜੁੜਨਗੇ ਇਸ ਧੰਦੇ ਨਾਲ?
ਉਹ ਨਹੀਂ ਆਏਗੀ ਜੀ ਹੁਣ ਇੱਥੇ।
ਅਗਲੀ ਪੀੜ੍ਹੀ ਨਹੀਂ ਆਏਗੀ।
ਨਹੀਂ।
ਤੇ ਤੁਸੀਂ ਕਿਵੇਂ ਜੁੜੇ ਫਿਰ? ਤੁਸੀਂ ਸਿੱਖ ਗਏ ਆਈ ਮਾਪਿਆਂ ਤੋਂ, ਤੁਹਾਨੂੰ ਵੀ ਲੱਗਿਆ ਕਿ ਨੌਕਰੀ ਪੇਸ਼ਾ ਜਾਂ ਉੱਧਰਲੇ ਪਾਸੇ ਜਾਣਾ ਚਾਹੀਦਾ ਜਾਂ ਆਪਣਾ ਕੰਮ ਆਪਣੇ ਬਿਜ਼ਨਸ ਦੇ ਨਾਲ ਜੁੜਨਾ ਚਾਹੀਦਾ?
ਨਹੀਂ ਕਰਦੇ ਨਹੀਂ, ਬਹੁਤ ਜ਼ੋਰ ਦਾ ਕੰਮ ਹੈ ਜੀ। ਹਰੇਕ ਬੱਚਾ ਕੰਮ ਨਹੀਂ ਕਰਦਾ ਜੀ ਕੋਈ। ਸਾਡੇ ਉਹ ਕੰਮ ਵੀ ਨਹੀਂ ਸਿੱਖਿਆ ਹੋਇਆ ਅੱਜ ਤੇ, ਮਤਲਬ ਅੱਜ ਤੱਕ ਕਿਸੇ ਨੇ ਕੰਮ ਵੀ ਨਹੀਂ ਸਿੱਖਿਆ ਹੈ।
ਦੁਕਾਨ ਤੇ ਨਹੀਂ ਆਏ?
ਚੇਲਾ ਨਹੀਂ ਬਣਿਆ, ਮਤਲਬ ਕਹਿੰਦੇ ਆ ਨਾ ਜੀ।
ਤੁਸੀਂ ਤਾਂ ਚਲੇ ਜਾਂਦੇ ਹੋਵੋਗੇ ਆਪਣੇ ਬਚਪਨ 'ਚ, ਆਪਣੇ ਫਾਦਰ ਸਾਹਿਬ ਨਾਲ ਜਾਂਦੇ ਰਹੇ ਹੋਵੋਗੇ, ਸਾਰਾ ਉਹਨਾਂ ਤੋਂ ਸਿੱਖਿਆ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਫਾਦਰ ਤੋਂ ਹੀ ਸਿੱਖਿਆ ਜੀ।
ਮੈਂ ਤੁਹਾਡੇ ਬਾਰੇ ਜਾਣਨਾ ਚਾਹੁੰਦਾ ਸੀ, ਤੁਸੀਂ ਜਦੋਂ ਇਸ ਧੰਦੇ ਨੂੰ ਅਪਣਾਇਆ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ ਕਿ ਆਪਣਾ ਬਿਜ਼ਨਸ ਹੈ, ਨੌਕਰੀ ਕਰਨੀ ਕਿਸੇ ਦੀ ਜਾ ਕੇ ਨੌਕਰੀ ਚਾਕਰੀ ਕਿਹਾ ਜਾਂਦਾ ਸੀ ਨੌਕਰੀ ਨੂੰ, ਤਾਂ ਇਹ ਫਿਰ ਵੀ ਆਪਣਾ ਧੰਦਾ, ਆਪਣੀ ਖੇਤੀ ਜਿਹਨੂੰ ਕਹਿੰਦੇ ਨੇ, ਆਪਣੀ ਇੱਕ ਵਿਰਾਸਤ ਹੈ।
ਹਾਂਜੀ ਹਾਂਜੀ, ਇਹ ਤਾਂ ਹੈ, ਦੂਜੇ ਕੇ ਨਾਲ ਕਰਨਾ ਆਪਣਾ ਵਧੀਆ ਹੈ ਜੀ। ਆਪਣੇ ਕੰਮ ਤਾਂ ਆਪਣੇ ਹੀ ਹੈ। ਆਪਣੇ ਕੰਮ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ ਜਾਓ, ਜੋ ਮਰਜ਼ੀ ਕਰ ਲਓ ਜੀ। ਪਰ ਅੱਗੇ ਬੱਚੇ ਨਹੀਂ ਕਰਦੇ ਹੁਣ ਜੀ।
ਬੱਚੇ ਨਹੀਂ ਕਰਦੇ।
ਨਹੀਂ।
ਤੇ ਆਪਣਾ Punjab ਦੇ ਕਿੰਨੇ ਕੁ ਹਿੱਸੇ ਤੱਕ, ਇੱਥੋਂ ਰਾਮਗੜ੍ਹ ਦੀਆਂ ਸਾਰੀਆਂ ਦੁਕਾਨਾਂ ਦੀ ਜੇ ਗੱਲ ਕਰੀਏ ਜਿੱਥੇ ਲੋਹਾ ਬਣਦਾ, ਕੜਾਹੇ ਨੇ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ ਜਿਹੜੇ, ਕਿੱਥੋਂ ਕੁ ਤੱਕ ਤੁਹਾਡੇ ਕੋਲੇ Punjab ਤੋਂ ਗਾਹਕ ਆਉਂਦਾ?
ਹਾਂਜੀ। ਆਪਣਾ ਹੀ ਰਾਜਪੁਰੇ, ਪਟਿਆਲੇ ਜੀ, ਅੰਬਾਲੇ ਤੋਂ, ਆਪਣਾ ਚੰਡੀਗੜ੍ਹ ਸਾਰਾ ਆਪਣੇ ਕੋਲ, ਪੰਚਕੂਲਾ, ਪੰਜੌਰ, ਕਾਲਕਾਂ, ਸ਼ਿਮਲੇ ਤੱਕ ਜਾਂਦਾ ਜੀ ਆਪਣਾ।
ਮਤਲਬ ਇਕੱਲਾ Punjab ਹੀ ਨਹੀਂ, ਸ਼ਿਮਲੇ ਤੱਕ ਵੀ ਉੱਪਰ।
ਹਾਂਜੀ ਹਾਂਜੀ।
150 ਕਿਲੋਮੀਟਰ ਦਾ ਮੈਨੂੰ ਲੱਗਦਾ ਘੇਰਾ ਜਿਹੜਾ ਤੁਹਾਡੇ ਆਸ-ਪਾਸ ਉਹ ਕਵਰ ਕਰਦੇ ਆ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਔਰ ਬਾਈ ਜੀ, ਇਹਦੇ 'ਚ ਲੋਹੇ ਦੀ ਕੁਆਲਿਟੀ ਦਾ ਵੀ ਕੋਈ ਹੁੰਦਾ ਕਿ ਜਿਹਦੇ 'ਚ ਖਾਣ ਵਾਲਾ ਬਣਨਾ, ਜਿਹਦੇ 'ਚ ਭੋਜਨ ਬਣਨਾ,
ਹਾਂਜੀ ਹਾਂਜੀ। ਸਰਬ ਲੋਹਾ ਹੁੰਦੇ ਜੀ, ਸਰਬ ਲੋਹ ਵਾਲੇ ਹੁੰਦੇ ਜੋ ਕੜਾਹੀਆਂ ਬਣਾਉਂਦੇ, ਸਰਬ ਲੋਹ ਹੀ ਹੁੰਦੀ ਹੈ ਘਰ ਮੈਂ ਯੂਜ਼ ਕਰਦੇ ਆ ਜਿਹੜੀ।
ਜਿਹੜੀਆਂ ਗੁਰੂ ਘਰਾਂ 'ਚ ਯੂਜ਼ ਹੁੰਦੀਆਂ ਸਾਰੀਆਂ ਸਰਬ ਲੋਹ ਦਾ, ਆਮ ਲੋਹਾ, ਸਧਾਰਨ ਲੋਹਾ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ।
ਸਰਬ ਲੋਹੇ ਬਣਾਉਂਦੇ ਆ।
ਅਸੀਂ ਦੇਖਿਆ ਮਸ਼ੀਨੀਕਰਨ ਹੋ ਗਿਆ, ਮਸ਼ੀਨਾਂ ਤਾਂ ਲੱਖਾਂ ਲੱਖਾਂ ਦੀਆਂ ਨੇ, ਕੜਾਹਾ ਕੁਛ ਕੁ ਹਜ਼ਾਰ ਦਾ ਕੜਾਹਾ, ਉਹ 'ਚ 3-4 ਕੁਇੰਟਲ ਭੋਜਨ ਪੱਕ ਜਾਂਦਾ ਹੈ ਨਾ।
ਹਾਂਜੀ ਹਾਂਜੀ, ਇਹ ਤਾਂ ਰੈਡੀਮੇਡ ਵੀ ਬਹੁਤ ਆ ਗਿਆ ਨਾ ਜੀ ਮਾਲ। ਹੁਣ ਜਿਹੜਾ ਆਪਣੇ ਆਪ ਬਣਦਾ ਜੀ, ਉਹਦੀ ਵੈਲਿਊ ਜ਼ਿਆਦਾ ਹੈਗੀ ਹੈ ਜੀ। ਜਿਹੜਾ ਰੈਡੀਮੇਡ ਆਉਂਦਾ ਤਾਂ ਪੁਰਾਣਾ ਜੀ, ਉਹ ਤਾਂ ਪੁਰਾਣੇ ਮਾਲ ਦਾ ਬਣਦਾ ਜੀ ਨਾ ਇਹ।
ਬਾਹਰੋਂ ਵੀ ਆ ਰਹੇ ਆ ਕੜਾਹੇ ਕਿਤੋਂ Punjab 'ਚ?
ਬਹੁਤ ਆ ਰਹੇ ਬਾਹਰ ਤੋਂ, ਬਹੁਤ ਆ ਰਹੇ ਆ ਜੀ।
ਬਾਹਰੋਂ ਬਹੁਤ ਆ ਰਹੇ ਆ, ਜਿਹੜੇ ਮਸ਼ੀਨਾਂ 'ਚ ਬਣ ਰਹੇ ਆ ਵੱਡੀ ਇੰਡਸਟਰੀ 'ਚ,
ਹਾਂਜੀ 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 ਹਾਂਜੀ, ਬਾਹਰ ਤੋਂ ਵੀ ਆ ਰਹੇ ਆ, ਪਰ ਜੇ ਆਪਾਂ ਬਣਦੇ ਤਾਂ ਹੀ ਬੰਦੇ ਸਾਡੇ ਕੋਲ ਆਉਂਦੇ ਆ ਜੀ ਸਪੈਸ਼ਲੀ।
ਜਿਨ੍ਹਾਂ ਨੂੰ ਕੁਆਲਿਟੀ ਦਾ ਪਤਾ।
ਬਾਹਰ ਜਿਹਨਾਂ ਕੁਆਲਿਟੀ ਦਾ ਪਤਾ ਜੀ।
ਔਰ ਜੇ ਲੋਕ ਮੈਨੂੰ ਲੱਗਦਾ ਤੁਹਾਡੇ ਤੱਕ ਆਉਂਦੇ ਰਹਿਣ ਤਾਂ ਉਹ ਵਧੀਆ ਗੱਲ ਹੈ ਕਿ ਛੋਟੀ ਇੰਡਸਟਰੀ ਬਚੇਗੀ, ਵੱਡੇ ਇੰਡਸਟਰੀਲਿਸਟ ਕੋਲ ਤਾਂ ਪੈਸਾ ਪਹਿਲਾਂ ਹੀ ਬਹੁਤ ਜ਼ਿਆਦਾ ਆ, ਛੋਟੀਆਂ ਛੋਟੀਆਂ ਦੁਕਾਨਾਂ ਚੱਲਣ ਤਾਂ ਜ਼ਿਆਦਾ ਵਧੀਆ, ਛੋਟੇ ਜ਼ਿਆਦਾ ਘਰ ਚੱਲਦੇ ਨੇ।
ਹਾਂਜੀ ਹਾਂਜੀ ਹਾਂਜੀ, ਹੁਣ ਤਾਂ ਬਹੁਤ ਦੂਰ ਦੂਰ ਤੋਂ ਆਉਂਦੇ ਜੀ, ਮੋਹਾਲੀ ਤੋਂ ਵੀ ਬਹੁਤ ਆਉਂਦੇ ਘਰ ਦੀ ਲੈਣ ਕੜਾਹੀਆਂ ਛੋਟੀ ਜੀ, ਬੜੇ ਛੋਟੇ ਭਾਂਡੇ, ਉਹ ਦੇਖੋ ਬਣੀ ਹੋਈ ਹੈ ਜੀ।
ਅੱਛਾ, ਇਹਦੇ 'ਚ ਕੋਈ ਇਹ ਫਰਕ ਹੁੰਦਾ ਕਿ ਜਿਹੜੇ ਲੋਹੇ ਦੇ ਭਾਂਡੇ 'ਚ ਰੋਟੀ ਪੱਕਣੀ, ਉਹਦੇ ਸਵਾਦ 'ਚ, ਉਹਦੀ ਕੁਆਲਿਟੀ 'ਚ ਕੁਛ ਫਰਕ ਪੈਂਦਾ?
ਫਰਕ ਪੈਂਦਾ ਜੀ, ਇਹ ਸਪੈਸ਼ਲ ਬਣਦੇ ਆ ਜੀ ਭਾਂਡੇ ਉਹ, ਇਹਨਾਂ ਦੇ ਕੁੱਟ ਕੁੱਟ ਕੇ ਬਣਾਉਂਦੇ ਇਹਨਾਂ ਨੂੰ ਸਾਰਿਆਂ ਨੂੰ, ਸਰਬ ਲੋਹਾ ਹੁੰਦਾ ਨਾ ਜਿਹੜਾ, ਉੱਦਾਂ ਬਣਦੇ ਆ। ਪਤਾ ਚੱਲਦਾ ਦੇਖ ਕੇ ਕੁਆਲਿਟੀ ਦਾ ਜੀ, ਮਤਲਬ ਗਾਹਕ ਦੇਖੇਗਾ ਨਾ ਚੀਜ਼, ਉਹ ਦੇਖ ਕੇ ਦੱਸ ਦੇਗਾ ਵੀ ਇਹ ਵਧੀਆ ਘਟੀਆ ਜੀ।
ਕੰਪੈਰੀਜ਼ਨ ਕਰੀਏ ਸਟੀਲ ਤੇ ਲੋਹੇ 'ਚੋਂ ਕਿਹੜਾ ਤੁਸੀਂ ਵਧੀਆ ਮੰਨਦੇ ਹੋ?
ਇਹਦੇ ਵਿੱਚ ਆਇਰਨ ਦਾ ਹੁੰਦਾ ਨਾ ਜੀ, ਜਿਹੜਾ ਖਾਏਗਾ ਤਾਂ ਉਹਨੂੰ ਆਇਰਨ ਦੀ ਕਮੀ ਨਹੀਂ ਹੋਈ ਕਦੇ।
ਇਹ ਤਾਂ ਬਹੁਤ ਵੱਡਾ ਫੈਕਟਰ ਹੈ।
ਹਾਂਜੀ ਹਾਂਜੀ, ਇਸੇ ਕਰਕੇ ਇਹਨੂੰ ਖਾਂਦੇ ਆ ਜੀ ਲੋਹੇ ਦੇ ਵਿੱਚ ਨਾ। ਆਪਾਂ ਖੁਦ ਲੋਹੇ ਦੇ ਵੀ ਖਾਂਦੇ ਆ ਸਾਰੇ ਕਦੇ ਆਇਰਨ।
ਸਾਰੇ ਤੁਹਾਡੇ ਘਰ ਦੇ ਵਿੱਚ ਆਪਣੇ ਬਣੇ ਲੋਹੇ ਦੇ ਭਾਂਡੇ ਨੇ?
ਹਾਂਜੀ ਹਾਂਜੀ, ਆਪਣੇ ਬਣੇ ਹੋਏ ਸਾਰੇ।
ਸਿਹਤਮੰਦ, ਚੰਗੀ ਸਿਹਤ ਦਾ ਰਾਜ ਵੀ ਛੁਪਿਆ ਹੋਇਆ ਇਹਦੇ 'ਚ।
ਇਹ ਤਾਂ ਹੈ ਹੀ ਹੈ ਜੀ ਫਿਰ। ਹਾਂਜੀ,
ਮਾਨ ਸਾਹਿਬ, ਜਿਹੜਾ ਇੱਕ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਜਿਹੜਾ ਮਸ਼ੀਨੀਕਰਨ ਹੋ ਰਿਹਾ ਹੈ ਜਾਂ ਮਸ਼ੀਨਾਂ ਆ ਰਹੀਆਂ ਨੇ, ਉਸ 'ਚ ਆਪਣੇ ਕਿੱਤੇ ਦੀ ਕਿੰਨੀ ਕੁ ਉਮਰ ਮੰਨਦੇ ਹੋ ਤੁਸੀਂ? ਤਾਂ ਤੁਹਾਡੀ ਪੀੜ੍ਹੀ ਤੱਕ ਤਾਂ ਆ ਗਿਆ, ਤੁਹਾਨੂੰ ਲੱਗਦਾ ਅੱਗੇ ਲੋਹੇ ਦਾ ਕਾਰੋਬਾਰ, ਬਰਤਨ ਬਣਾਉਣ ਦਾ, ਖਾਸ ਤੌਰ ਤੇ ਲੋਹੇ ਦੇ ਬਰਤਨਾਂ ਦਾ, ਕਿ ਕਿੰਨਾ ਕੁ ਜਾਏਗਾ ਇਹ?
ਲੋਹੇ ਦਾ ਬੰਦ ਤਾਂ ਨਹੀਂ ਹੁੰਦਾ ਜੀ, ਬੰਦ ਨਹੀਂ ਹੁੰਦਾ ਲੋਹੇ ਦਾ ਕੰਮ।
ਬੰਦ ਨਹੀਂ ਹੋਊਗਾ।
ਇਹ ਜਿਤਨਾ ਵੀ ਗੁਰਦੁਆਰਿਆਂ ਦੇ ਸਭ ਦੇ ਲੋਹੇ ਦੇ ਲੰਗਰ ਚੱਲਦੇ, ਕੜਾਹੇ ਬਣਦੇ, ਉਹਨਾਂ ਦਾ ਲੰਗਰ ਬਣਦਾ ਜੀ। ਇਹ ਬਲਕਿ ਹੁਣ ਤਾਂ ਗੁਰਦੁਆਰਿਆਂ ਕਹਿ ਦਿੱਤਾ ਵੀ ਲੋਹੇ ਦੇ ਰੱਖੋ ਸਾਰੇ।
ਮਤਲਬ ਜਿੰਨਾ ਮਰਜ਼ੀ ਮਸ਼ੀਨੀਕਰਨ ਹੋ ਜੇ, ਲੋਹੇ ਨੂੰ ਰਿਪਲੇਸ ਨਹੀਂ ਕੀਤਾ ਜਾ ਸਕਦਾ,
ਹਾਂਜੀ, ਪਰ ਲੋਹੇ ਦਾ ਨਹੀਂ ਨਹੀਂ, ਇਹ ਚੱਲੂਗਾ ਜੀ।
ਜਿੰਨਾ ਚਿਰ ਦੁਨੀਆ ਓਨਾ ਚਿਰ ਹੀ ਰਹੇਗਾ।
ਹਾਂਜੀ ਹਾਂਜੀ, ਬਿਲਕੁਲ ਬੰਦ ਨਹੀਂ ਹੋਏਗਾ ਜੀ।
ਤਾਂ ਜੀ ਜੀ ਕਾਰੀਗਰ ਇਹਨਾਂ ਦੇ ਨਾਲ ਤੁਹਾਨੂੰ ਮਿਲਾਇਆ ਔਰ ਇਹਨਾਂ ਦਾ ਮੰਨਣਾ ਹੈ ਕਿ ਕਦੇ ਕਾਰੋਬਾਰ ਜਿਹੜਾ ਬੰਦ ਨਹੀਂ ਹੋ ਸਕਦਾ, ਕਿਉਂਕਿ ਜਿੰਨੀਆਂ ਮਰਜ਼ੀ ਮਸ਼ੀਨਾਂ ਆ ਜਾਣ, ਇਹਨਾਂ ਚੀਜ਼ਾਂ ਦੀ ਜਿਹੜੀ ਵਿਰਾਸਤੀ ਚੀਜ਼ਾਂ ਨੇ, ਲੋਹੇ ਦਾ ਹੁਣ ਤਾਂ ਵਿਰਾਸਤੀ ਹੋ ਗਿਆ, ਤਾਂ ਇਹਦੀ ਰੈਲੇਵੈਂਸ ਆ ਜਿਹੜੀ ਸਟਿਲ ਰਹੇਗੀ। ਔਰ ਇੱਕ ਇਹ ਵੀ ਹੈ ਕਿ ਜਿਹੜੀਆਂ ਇਹ ਦੁਕਾਨਾਂ ਨੇ, ਜਿੱਥੇ ਯੂਨਿਟ ਦੇ ਇੱਥੇ ਕਈ ਬੰਦੇ ਕੰਮ ਕਰਦੇ ਨੇ, ਹੋਰ ਇਹ ਪਰਿਵਾਰ ਕਰ ਰਹੇ ਨੇ, ਤਾਂ ਇੱਥੋਂ ਹੀ ਸਮਾਨ ਖਰੀਦਣਾ ਚਾਹੀਦਾ ਹੈ। ਅਸੀਂ ਨਹੀਂ ਕਹਿੰਦੇ ਇਹਨਾਂ ਤੋਂ, ਕਿਤੇ ਵੀ ਹੋਰ ਛੋਟੀ ਦੁਕਾਨ ਹੈ ਤਾਂ ਉੱਥੇ ਤੁਹਾਡੇ ਨੇੜੇ ਦੀ ਉੱਥੋਂ ਸਮਾਨ ਖਰੀਦ ਸਕਦੇ ਹੋ। ਇੱਕ ਵੱਡੀ ਫੈਕਟਰੀ ਵਿੱਚ ਬਣ ਕੇ ਆ ਰਿਹਾ, ਉਹਦੇ ਤੇ ਤੁਹਾਨੂੰ ਇਤਬਾਰ ਵੀ ਨਹੀਂ ਹੈ। ਤਾਂ ਇਹੋ ਜਿਹੇ ਲੋਕਾਂ ਦੇ ਟਰਸਟ ਹੈ। ਤਾਂ ਇਹਨਾਂ ਦਾ 200 2-200 ਸਾਲ ਤੋਂ ਜਿਹੜਾ ਕੜਾਹੇ ਆ ਵਿਕ ਰਹੇ ਆ, 2-200 ਸਾਲ ਬਹੁਤ ਸੌਖਾ ਕਹਿ ਦਿੱਤਾ ਮੈਂ ਤੇ, ਪਰ ਕਈ ਪੀੜ੍ਹੀਆਂ ਲੰਘ ਜਾਂਦੀਆਂ ਨੇ 200 ਸਾਲਾਂ ਦੇ ਵਿੱਚ। ਤੇ ਇੰਨੀ ਰੈਲੇਵੈਂਸ ਜਿਹੜੀ ਇਹ ਕੋਈ ਫੈਕਟਰੀ ਦੀ ਮੈਨੂਫੈਕਚਰਿੰਗ ਯੂਨਿਟ ਆ ਉਹ ਨਹੀਂ ਦੇ ਸਕਦੀ, ਜਿੰਨੀ ਤੁਹਾਨੂੰ ਇਸ ਤਰ੍ਹਾਂ ਦੇ ਆਮ ਲੋਕ ਜਿਹੜੇ ਹੱਥੀਂ ਕੰਮ ਕਰਨ ਵਾਲੇ ਨੇ ਉੱਥੋਂ ਮਿਲਦੀ ਹੈ। ਕਿੰਨੀਆਂ ਪੀੜ੍ਹੀਆਂ ਤੁਹਾਡੀਆਂ ਧੰਦਾ ਕਰ ਰਹੀਆਂ?
हमारी तो 7-8 पीढ़ियाँ हो गई खानदानी आ।
ਕੀ ਨਾਮ ਹੈ ਜੀ ਤੁਹਾਡਾ?
हाँ, चल रहे।
ਕੀ ਨਾਮ ਹੈ ਜੀ ਤੁਹਾਡਾ?
अनिल कुमार।
7-8 ਪੀੜ੍ਹੀਆਂ ਤੋਂ ਚੱਲ ਰਿਹਾ।
हाँ, चल रहा, पहला भी चल रहा, बुजुर्ग बना रहे, हम बना रहे, पहला बुजुर्ग बना रहे थे।
ਅੱਛਾ, ਤੁਸੀਂ ਉਹਨਾਂ ਤੋਂ ਸਿੱਖ ਗਏ?
है जी।
ਉਹਨਾਂ ਤੋਂ ਹੀ ਕੰਮ ਸਿੱਖਿਆ?
हाँ, अपने बाप के काम सीखे।
ਤੇ ਤੁਹਾਡੀ ਨਵੀਂ ਪੀੜ੍ਹੀ ਇਸ ਧੰਦੇ ਨੂੰ ਅਪਣਾ ਰਹੀ ਹੈ ਕਿ ਨਹੀਂ?
ना, ਅੱਗਾ ਇੱਕ ਛੋਕਰਾ ਮੇਰਾ ਲੱਗ ਰਿਹਾ, ਹੋਰ ਕੰਮ ਕਰਨ ਲੱਗੇ ਬਾਕੀ।
ਹੋਰ ਕੰਮ ਕਰ ਰਹੇ ਹੋ?
ਬਾਕੀ ਹੋਰ ਕੰਮ ਵੀ ਕਰ ਰਹੇ ਨਿਆਣੇ, ਕੰਮ ਇਹ ਵੀ ਕਰ ਰਹੇ ਆ।
ਤੁਹਾਡੇ ਕੰਮ ਦੀ ਡਿਮਾਂਡ ਹੈ ਲੋਹੇ ਦੀ ਮਾਰਕੀਟ ਦੇ ਵਿੱਚ?
ਇਹ ਵਜਨ ਠਾਣੇ ਕੇ ਹਿਸਾਬ ਤੇ ਘਟ ਗਈ।
ਭਾਰਾ।
ਜਵਾਨ ਨਹੀਂ ਰਹੇ ਠਾਣੇ ਵਾਲੇ, ਵਜਨ ਠਾਣੇ ਵਾਲੇ, ਕੰਮ ਕਰਨੇ ਵਾਲੇ ਜਵਾਨ ਨਹੀਂ ਰਹੇ ਹੈ।
ਇਹ ਹੈਗਾ ਕਿ ਹੁਣ ਜਿਸ ਤਰ੍ਹਾਂ ਦੇ ਸਰੀਰ ਹੋ ਗਏ, ਉਸੇ ਤਰ੍ਹਾਂ ਦੇ ਮਾਰਕੀਟ 'ਚ ਸਮਾਨ ਮਿਲਣ ਲੱਗ ਗਿਆ।
ਬਸ ਬਸ।
ਹੁਣ ਹਲਕੇ ਸਟੀਲ ਦੀਆਂ ਗਰਿੱਲਾਂ ਆਉਣ ਲੱਗ ਗਈਆਂ, ਉਹ ਚਮਕਦਾਰ ਲੋਕ ਸੋਹਣਾ ਕਹਿੰਦੇ ਕਿ ਜ਼ਿਆਦਾ ਲੱਗਦਾ ਜੀ।
ਆਓ, ਲੈਣੇ ਵਾਲੇ ਤਾਂ ਲਏ ਚੀਜ਼, ਮੰਦਰ ਗੁਰਦੁਆਰਿਆਂ ਵਾਲੇ ਤੋਂ ਲਏ ਆ।
ਹਾਂ, ਜਿੱਥੇ ਟ੍ਰੈਡੀਸ਼ਨਲ ਆ ਉੱਥੇ ਤਾਂ ਜਾਂਦਾ, ਜਿੱਥੇ ਪੁਰਾਣਾ ਚੱਲ ਰਿਹਾ।
ਹਾਂ ਹਾਂ, ਕੰਮ ਤਾਂ ਕਰ ਰਹੇ ਹੈ, ਬਣਾ ਰਹੇ, ਕਰ ਰਹੇ ਆ।
ਤੁਹਾਡਾ ਬੜਾ ਵੱਡੀ ਗੱਲ ਹੈ ਕਿ ਹੁਣ ਉਹ ਕੜਾਹੀ ਚੱਕਣ ਵਾਲੇ ਉਹ ਬੰਦੇ ਹੀ ਨਹੀਂ ਰਹੇ, ਡੇਢ ਡੇਢ ਕੁਆਂਟਲ ਦੇ ਕੜਾਹੇ ਚੱਕਣ ਵਾਲੇ।
ਕੋਈ ਸਮਝਦਾ ਹੀ ਨਹੀਂ ਹੈ। ਨਸ਼ਿਆਂ ਵੱਲ ਨੂੰ ਦੌੜ ਰਹੇ, ਨਸ਼ਿਆਂ ਕਰਨੇ ਤੇ ਹਟਾਓ।
ਨਸ਼ਿਆਂ ਦਾ ਬੜਾ
ਤੇ ਗੁਰੂਆਂ ਕਹਾਂ ਜਾਨ ਰਹੀ। ਕੰਮ ਤਾਂ ਕਹਾਂ ਹੈ, ਕੰਮ ਤਾਂ ਕਰਾਗਾ ਕੋਈ ਜਦੀ ਆਇਆ, ਕਰਨੇ ਵਾਲੇ ਨਹੀਂ ਹੈ, ਕੰਮ ਕਰਾ ਕੌਣ?
ਬਜ਼ੁਰਗ ਠਾ ਹੂੰ ਹੂੰ ਬਜ਼ੁਰਗ ਠਾ ਦਿੰਦੇ ਸੀ ਕੜਾਹੇ ਕੁੜਿਆਂ ਦੇ ਵੱਟ ਕੱਢ ਦਿੰਦੇ ਸੀ।
ਹਮ ਵੀ ਢਾ ਦੇ।
ਤੁਸੀਂ ਵੀ ਠਾ ਦਿੰਦੇ?
ਹਮਾਰੇ ਵੀ ਦਮ ਹੈ, ਇਹ ਬਾਤ ਥੋੜੀ ਆ।
ਕੁਆਂਟਲ ਦਾ ਕੜਾਹਾ ਚੱਕ ਦਿੰਦੇ ਹੋ?
ਚੱਕ ਦੇਂਗੇ, ਬਣਾ ਰਹੇ ਹੱਥਾਂ ਨਾਲ, ਬਣਾ ਨਹੀਂ ਰਹੇ। ਚੱਕ ਜਦ ਚੱਕਿਆ ਜਾ ਜਦੀ ਬਣਾ ਰਹੇ।
ਬਣਾ ਨਹੀਂ ਰਹੇ। ਤੇ ਲੋਕ ਮੈਨੂੰ ਲੱਗਦਾ ਖਾਣ ਪੀਣ ਵੀ ਉਹੋ ਜਿਹਾ ਲੱਗ ਗਏ, ਰੋਟੀਆਂ ਵੀ ਸਿਲੰਡਰਾਂ 'ਤੇ ਪੱਕਣ ਲੱਗ ਗਈਆਂ, ਅੱਗ ਵੀ ਗਾਇਬ ਹੋ ਗਈ ਜਿਹੜੀ ਲੱਕੜ ਦੀ ਸੀਗੀ, ਲੱਕੜ ਦੇ ਨਾਲ ਅੱਗ ਜਿਹੜੀ ਬਲਦੀ ਸੀ, ਉਹ ਵੀ ਉਹਦੇ ਨਾਲ ਚੁੱਲ੍ਹੇ ਚੱਲਣ ਹਟ ਗਏ ਲੋਕ।
ਨਾ ਸਿਲੰਡਰ ਹੁੰਦਾ, ਚਾਹ ਨਹੀਂ ਮਿਲਦੀ ਕਿਸੇ ਨੂੰ ਘਰਾਂ। ਮਿਲਾ।
ਸੌਫਟ ਹੋ ਕੇ ਨਹੀਂ ਮਿਲਦੀ।
ਮਿਲਦੇ ਨਹੀਂ। ਬਾਕੀ ਜ਼ਮਾਨਾ ਕੁਛ ਹੋਰ ਆ ਗਿਆ,
ਸਿਲੰਡਰਾਂ ਤੇ ਕੰਮ ਬਦਲ ਗਿਆ।
नहीं, हम तो कर रहे, पुराना काम करना चाहिए, अपना खानदानी कितना कर रहे।